ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਮਿਟੀ ਧੁੰਦ ਜਗ ਚਾਨਣ ਹੋਆ। ਮਿਟੀ ਧੁੰਦ ਜਗ ਚਾਨਣ ਹੋਆ। ਵਾਹਿਗੁਰੂ।
ਸੂਰਜ ਨਿਕਲਦਾ ਹੈ, ਤਾਰੇ ਛਿਪ ਜਾਂਦੇ ਨੇ ਤੇ ਚਾਨਣ ਹੀ ਚਾਨਣ ਹੋ ਜਾਂਦਾ ਹੈ। ਸਿੱਖ ਗੁਰੂ ਸਵਾਰਿਓ, ਆਓ ਗੁਰੂ ਨਾਨਕ ਪਾਤਸ਼ਾਹ ਜੀ ਦੇ ਆਪਾਂ ਸਾਖੀਆਂ ਸਰਵਣ ਕਰੀਏ। ਗੁਰੂ ਨਾਨਕ ਪਾਤਸ਼ਾਹ ਜੀ ਦੇ ਪਿਤਾ ਦਾ ਨਾਮ ਆਪਾਂ ਪਹਿਲਾਂ ਪਰਿਵਾਰ, ਕਿਉਂਕਿ ਜਿੱਥੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਚੇਤੇ ਕਰਦੇ ਹਾਂ, ਧੰਨਤਾ ਦੇ ਯੋਗ ਨੇ ਗੁਰੂ ਜੀ, ਜਿਨ੍ਹਾਂ ਨੇ ਸਾਰੀ ਲੁਕਾਈ ਨੂੰ, ਹੈ ਹੈ ਕਰਦੀ ਲੁਕਾਈ ਨੂੰ ਸਿੱਧੇ ਰਸਤੇ ਪਾਇਆ। ਤੇ ਉਹਨਾਂ ਦੇ ਮਾਤਾ ਪਿਤਾ ਕਿੰਨਾ ਧੰਨਤਾ ਦੇ ਯੋਗ ਨੇ, ਉਹਨਾਂ ਦੀ ਕਿੰਨੀ ਕੁ ਬੰਦਗੀ ਹੋ ਸਕਦੀ ਹੈ, ਕਿਉਂਕਿ ਸੰਤ ਮਸਕੀਨ ਸਿੰਘ ਜੀ ਬਚਨ ਕਰਿਆ ਕਰਦੇ ਸਨ, ਕੋਈ ਨਾਮ ਜਪਣ ਵਾਲੀ ਰੂਹ, ਦੁਨੀਆ ਨੂੰ ਸਿੱਧੇ ਰਸਤੇ ਤੇ ਪਾਉਣ ਵਾਲੀ ਰੂਹ ਦੇ ਮਾਤਾ ਪਿਤਾ ਕਿੰਨੇ ਪਵਿੱਤਰ ਹੋਣਗੇ, ਕਿੰਨੀ ਉਹਨਾਂ ਦੀ ਬੰਦਗੀ ਹੋਵੇਗੀ, ਜਿਸ ਕੁੱਖ ਦੇ ਵਿੱਚ ਉਹ ਬੰਦਗੀ ਵਾਲਿਆਂ ਨੇ ਆਉਣਾ ਹੈ। ਤੇ ਹੁਣ ਉਹ ਮਾਤਾ ਤ੍ਰਿਪਤਾ, ਗੁਰੂ ਪਾਤਸ਼ਾਹ ਜੀ ਦੇ ਮਾਤਾ ਦਾ ਨਾਮ ਹੈ ਤ੍ਰਿਪਤਾ ਜੀ, ਪਿਤਾ ਦਾ ਨਾਮ ਹੈ ਕਲਿਆਣ ਦਾਸ। ਖਿਆਲ ਕਰਨਾ, ਆਪਾਂ ਕਾਲੂ ਕਹਿ ਦਿੰਦੇ ਹਾਂ, ਲਿਖਤਾਂ ਦੇ ਵਿੱਚ ਵੀ ਕਾਲੂ ਲਿਖਤ ਆਪਾਂ ਪੜ੍ਹਦੇ ਹਾਂ, ਪਰ ਗੁਰੂ ਸਵਾਰਿਓ, ਉਹ ਸਤਿਕਾਰਯੋਗ ਲਫ਼ਜ਼ ਨਹੀਂ ਹੈ। ਉਹਨਾਂ ਦਾ ਪੂਰਾ ਨਾਮ ਲੈਣਾ ਚਾਹੀਦਾ ਆਪਣਾ, ਕਿਉਂ ਸਾਡੇ ਗੁਰੂ ਦੇ ਪਿਤਾ ਨੇ। ਉਹਨਾਂ ਦਾ ਨਾਮ ਕੀ ਹੈ? ਮਹਿਤਾ ਕਲਿਆਣ ਦਾਸ। ਆਪਾਂ ਕਾਲੂ ਕਹਿ ਦਿੰਦੇ ਹਾਂ, ਨਹੀਂ, ਕਾਲੂ ਨਹੀਂ ਕਹਿਣਾ, ਖਿਆਲ ਕਰਨਾ ਹੈ। ਮਹਿਤਾ ਕਲਿਆਣ ਦਾਸ ਗੁਰੂ ਨਾਨਕ ਪਾਤਸ਼ਾਹ ਜੀ ਦੇ ਸਤਿਕਾਰਯੋਗ ਪਿਤਾ ਜੀ ਨੇ। ਮਾਤਾ ਜੀ ਨੇ ਮਾਤਾ ਤ੍ਰਿਪਤਾ ਜੀ। ਗੁਰੂ ਨਾਨਕ ਪਾਤਸ਼ਾਹ ਜੀ ਦੇ ਮਹਿਲ ਹਨ ਮਾਤਾ ਸੁਲੱਖਣੀ ਜੀ। ਗੁਰੂ ਨਾਨਕ ਪਾਤਸ਼ਾਹ ਜੀ ਦੇ ਭੈਣ ਹਨ ਬੇਬੇ ਨਾਨਕੀ ਜੀ। ਉਸ ਵਕਤ ਬੇਬੇ ਤਾਂ ਆਪਾਂ ਕਹਿੰਦੇ ਹਾਂ ਕਿਉਂਕਿ ਉਸ ਵਕਤ ਭੈਣ ਨੂੰ ਬੇਬੇ ਕਿਹਾ ਜਾਂਦਾ ਸੀ, ਵੱਡੀ ਭੈਣ ਨੂੰ ਬੇਬੇ ਕਿਹਾ ਜਾਂਦਾ ਸੀ। ਅੱਜ ਕੱਲ੍ਹ ਤਾਂ ਆਪਾਂ ਕਹਿੰਦੇ ਹਾਂ ਦਾਦੀ ਮਾਂ ਨੂੰ ਬੇਬੇ ਕਹਿ ਦਿੰਦੇ ਹਾਂ, ਤੇ ਉਸ ਵਕਤ ਵੱਡੀ ਭੈਣ ਨੂੰ ਬੇਬੇ ਕਿਹਾ ਜਾਂਦਾ ਸੀ। ਇਸ ਕਰਕੇ ਆਪਾਂ ਗੁਰੂ ਨਾਨਕ ਪਾਤਸ਼ਾਹ ਜੀ ਦੀ ਭੈਣ ਨੂੰ ਬੇਬੇ ਨਾਨਕੀ ਉਚਾਰ ਰਹੇ ਹਾਂ। ਤੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਦੋ ਬੱਚੇ ਸਨ, ਲਖਮੀ ਦਾਸ, ਸ੍ਰੀ ਚੰਦ ਤੇ ਲਖਮੀ ਦਾਸ। ਇਹ ਗੁਰੂ ਨਾਨਕ ਪਾਤਸ਼ਾਹ ਜੀ ਦਾ ਪਰਿਵਾਰ ਹੈ। ਅਸੀਂ ਵੇਖ ਰਹੇ ਹਾਂ ਗੁਰੂ ਪਿਆਰਿਓ, ਗੁਰੂ ਨਾਨਕ ਪਾਤਸ਼ਾਹ ਜੀ, ਗੁਰੂ ਅੰਗਦ ਦੇਵ ਜੀ ਮਹਾਰਾਜ ਇਸ ਸੋਹਣੇ ਦਰਬਾਰ ਦੇ ਵਿੱਚ ਉਹਨਾਂ ਦੀਆਂ ਤਸਵੀਰਾਂ ਲੱਗੀਆਂ ਹੋਈਆਂ ਨੇ। ਹੁਣ ਉੱਥੋਂ ਆਪਾਂ ਨੂੰ ਖਿਆਲ ਹੋ ਜਾਂਦਾ ਹੈ ਕਿ ਗੁਰੂ ਨਾਨਕ ਪਾਤਸ਼ਾਹ ਜੀ, ਉਹਨਾਂ ਦਾ ਸਰੂਪ ਇਹੋ ਜਿਹਾ ਸੀ। ਭਾਵੇਂ ਉਸ ਵਕਤ ਫੋਟੋਆਂ ਨਹੀਂ ਹੁੰਦੀ ਸੀ, ਪਰ ਮਨ ਦੇ ਅੰਦਰ ਆਪਣੇ ਉਹ ਮਨ ਘੜਤ ਗੱਲ ਆ ਜਾਂਦੀ ਹੈ ਵੀ ਸਾਡੇ ਗੁਰੂ ਜੀ ਐਸੇ ਨੇ। ਤੇ ਆਪਾਂ ਦਰਸ਼ਨ ਕਰਦੇ ਹਾਂ, ਅੰਦਰ ਭਾਵ ਗੁਰੂ ਦੀ ਫੋਟੋ ਨੂੰ ਵੇਖ ਕੇ ਅੰਦਰ ਭਾਵ ਪਵਿੱਤਰ ਜਾਂਦੇ ਨੇ ਕਿ ਇਹ ਗੁਰੂ ਨਾਨਕ ਪਾਤਸ਼ਾਹ ਜੀ ਨੇ, ਇਹਨਾਂ ਨੇ ਦੁਨੀਆ ਨੂੰ ਸਿੱਧੇ ਰਸਤੇ ਪਾਇਆ। ਇਹ ਗੁਰੂ ਅੰਗਦ ਦੇਵ ਜੀ ਮਹਾਰਾਜ ਜੀ ਨੇ, ਇਹਨਾਂ ਨੇ ਦੂਜੇ ਸਰੂਪ ਦੇ ਵਿੱਚ ਛੋਟੇ-ਛੋਟੇ ਬੱਚਿਆਂ ਨੂੰ ਗੁਰਮੁਖੀ ਲਿਪੀ, ਗੁਰਮੁਖੀ ਪੜ੍ਹਾਈ। ਤੇ ਗੁਰੂ ਅਮਰਦਾਸ ਮਹਾਰਾਜ ਜੀ ਐਸੇ ਗੁਰੂ ਨੇ, ਤੀਸਰੇ ਗੁਰੂ ਨੇ, ਜਿਨ੍ਹਾਂ ਨੇ ਸਤੀ ਪ੍ਰਥਾ ਨੂੰ ਖਤਮ ਕੀਤਾ। ਗੁਰੂ ਚੌਥੇ ਪਾਤਸ਼ਾਹ ਜੀ ਐਸੇ ਗੁਰੂ ਨੇ ਜਿਨ੍ਹਾਂ ਨੇ ਛੋਟੀ ਉਮਰੇ ਹੀ ਮਾਤਾ ਪਿਤਾ ਦਾ ਜੋ ਸਾਇਆ ਸੀ ਸਰੀਰ ਤੋਂ ਚਲਿਆ ਗਿਆ। ਤੇ ਹਰਿਮੰਦਰ ਸਾਹਿਬ ਗੁਰੂ ਰਾਮਦਾਸ ਮਹਾਰਾਜ ਜੀ ਦਾ ਪਵਿੱਤਰ ਸਥਾਨ ਹੈ। ਤੇ ਉਸ ਵਕਤ ਹੀ ਖਿਆਲ ਆ ਜਾਂਦਾ ਹੈ ਕਿ ਗੁਰੂ ਰਾਮਦਾਸ ਜੀ ਮਹਾਰਾਜ, ਹਰਿਮੰਦਰ, ਗੁਰੂ ਅਰਜਨ ਦੇਵ ਜੀ ਮਹਾਰਾਜ, ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਾਰੀ ਬਾਣੀ ਨੂੰ, ਸਾਰੇ ਗੁਰੂਆਂ ਦੇ ਇਕੱਤਰਤ ਕਰਕੇ ਬਾਣੀ ਨੂੰ, ਭਗਤਾਂ ਦੀ ਬਾਣੀ ਨੂੰ ਕਰਕੇ ਸਾਨੂੰ ਇੱਕ ਨਾਮ ਦੇ ਜਹਾਜ਼ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਬਖਸ਼ਿਸ਼ ਕੀਤੇ। ਇਹ ਵੀ ਇੱਕ ਯੁੱਗ ਸੀ ਗੁਰੂ ਸਵਾਰਿਓ, ਜਿਵੇਂ ਆਪਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਜੁਗੋ ਜੁਗ ਅਟੱਲ ਕਹਿ ਦਿੰਦੇ ਹਾਂ ਕਿ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਜੁਗੋ ਜੁਗ ਅਟੱਲ ਨੇ, ਵੀ ਰਹਿੰਦੀ ਦੁਨੀਆ ਤੱਕ ਦੁਨੀਆ ਖਤਮ ਹੋ ਜਾਵੇਗੀ, ਪਰ ਇਹ ਐਸੇ ਗੁਰੂ ਨੇ ਕਿ ਅੱਗੇ ਪਹਿਲਾਂ ਤਾਂ ਗੁਰੂ ਨਾਨਕ ਪਾਤਸ਼ਾਹ ਜੀ ਆਏ, ਸਰੀਰ ਕਰਕੇ ਚਲੇ ਗਏ, ਜੋਤ ਅੱਗੇ ਗੁਰੂ ਅੰਗਦ ਦੇਵ ਜੀ ਮਹਾਰਾਜ ਚ ਆ ਗਈ, ਉਹੀ ਜੋਤ ਗੁਰੂ ਅਮਰਦਾਸ ਮਹਾਰਾਜ ਜੀ ਦੇ ਵਿੱਚ ਆਈ, ਉਹੀ ਜੋਤ ਇਸੇ ਤਰ੍ਹਾਂ ਹੀ ਦਸਵੇਂ ਪਾਤਸ਼ਾਹ ਜੀ ਤੱਕ ਸਾਰੇ ਗੁਰੂਆਂ ਤੋਂ ਹੁੰਦੀ ਹੋਈ। ਜੁਗਤ ਓਹਾ ਜੁਗਤ, ਜੋਤ ਓਹਾ ਜੁਗਤ ਸਹਿ ਸਹਿ ਕਾਇਆ ਫੇਰ ਪਲਟੀਐ। ਜੁਗਤ ਓਹਾ, ਜੋਤ ਵੀ ਉਹੀ, ਸਿਰ ਕਾਇਆ ਦਾ ਪਲਟਾ ਹੁੰਦਾ ਸੀ। ਕਾਇਆ ਤੋਂ ਭਾਵ ਹੈ ਸਰੀਰ, ਸਰੀਰ ਦਾ ਪਲਟਾ ਹੁੰਦਾ ਸੀ। ਜਿਸ ਤਰ੍ਹਾਂ ਗੁਰੂ ਨਾਨਕ ਪਾਤਸ਼ਾਹ ਜੀ ਆਏ, 70 ਸਾਲ ਦਾ ਉਹ ਯੁੱਗ, 1469 ਦੇ ਵਿੱਚ ਪ੍ਰਕਾਸ਼ ਹੋਏ ਗੁਰੂ ਨਾਨਕ ਪਾਤਸ਼ਾਹ ਜੀ ਦਾ, 1539 ਤੱਕ 70 ਸਾਲ ਦਾ ਉਹ ਯੁੱਗ ਸੀ, ਜਿਹਦੇ ਵਿੱਚ ਗੁਰੂ ਸਵਾਰਿਓ ਗੁਰੂ ਨਾਨਕ ਪਾਤਸ਼ਾਹ ਜੀ ਨੇ ਚਾਰ ਉਦਾਸੀਆਂ ਕੀਤੀਆਂ। ਚਾਰ ਉਦਾਸੀਆਂ ਦੇ ਵਿੱਚ ਸੱਜਣ ਠੱਗ ਵਰਗੇ, ਭੂਮੀਏ ਚੋਰ ਵਰਗੇ, ਕੌਡੇ ਰਾਖਸ ਵਰਗੇ, ਜਿਹੜੇ ਕਿ ਕਦੇ ਵੀ ਨਹੀਂ ਸੁਧਰ ਸਕਦੇ ਸੀ। ਇੱਥੋਂ ਤੱਕ ਕਿ ਬਾਬਰ, ਜਿਹਦੀਆਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਕੈਦ ਵੀ ਕੱਟੀ, ਕਿਉਂਕਿ ਨਾਮ ਜਪਣ ਵਾਲੀਆਂ ਰੂਹਾਂ ਨੂੰ ਆਮ ਲੋਕ, ਆਮ ਬਾਦਸ਼ਾਹ ਤਕਲੀਫਾਂ ਦਿੰਦੇ ਹੀ ਹੁੰਦੇ ਨੇ। ਤੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਉਸੇ ਬਾਬਰ ਨੂੰ ਜਾਬਰ ਕਿਹਾ ਸੀ। ਬੋਲੋ ਸਤਨਾਮ।
ਉਸੇ ਬਾਬਰ ਨੂੰ ਕਿਹਾ ਸੀ ਜਾਬਰ, ਕਿ ਬਾਬਰ ਤੂੰ ਬਾਬਰ ਨਹੀਂ ਹੈ, ਤੂੰ ਜਾਬਰ ਹੈ। ਲੁਕਾਈ ਦੇ ਉੱਤੇ, ਜਿਹੜੀ ਲੁਕਾਈ ਨੂੰ ਤੈਂ ਸਾਂਭਣਾ ਸੀ, ਉਸੇ ਲੁਕਾਈ ਦੇ ਉੱਤੇ ਤੂੰ ਉਹਨਾਂ ਦੇ ਉੱਤੇ ਅਤਿਆਚਾਰ ਕਰ ਰਿਹਾ ਹੈ। ਤੇ ਫਿਰ ਪਹਿਲਾ ਯੁੱਗ 1469 ਤੋਂ ਲੈ ਕਰਕੇ 1539, ਫਿਰ 1539 ਤੋਂ ਲੈ ਕੇ ਦੂਜੇ ਪਾਤਸ਼ਾਹ ਜੀ ਦੂਜਾ ਯੁੱਗ ਚੱਲਦਾ ਹੈ। 1539 ਤੋਂ 1552 ਤੱਕ ਗੁਰੂ ਅੰਗਦ ਦੇਵ ਜੀ ਮਹਾਰਾਜ ਜੀ ਆਏ। ਇਹ ਯੁੱਗ ਚੱਲਿਆ, ਕਿੰਨੀਆਂ ਰੂਹਾਂ ਪ੍ਰਮਾਤਮਾ ਦੇ ਨਾਲ ਜੁੜੀਆਂ, ਕਿੰਨਿਆਂ ਬੱਚਿਆਂ ਦੇ ਭਲੇ ਹੋਏ, ਮੱਲ ਅਖਾੜੇ ਰਚੇ ਗੁਰੂ ਅੰਗਦ ਦੇਵ ਜੀ ਮਹਾਰਾਜ ਜੀ ਨੇ। ਫਿਰ 1552 ਤੋਂ ਲੈ ਕੇ ਗੁਰੂ ਸਵਾਰਿਓ 1574 ਤੱਕ ਗੁਰੂ ਅਮਰਦਾਸ ਜੀ ਮਹਾਰਾਜ, ਇਹ ਯੁੱਗ ਆਇਆ। ਫਿਰ 1574 ਤੋਂ 1581 ਤੱਕ ਚੌਥੇ ਪਾਤਸ਼ਾਹ ਜੀ, ਇਹ ਯੁੱਗ ਆਇਆ। 1581 ਤੋਂ ਲੈ ਕੇ 1606 ਤੱਕ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਗੁਰਗੱਦੀ ਸੰਭਾਲੀ, ਇਹ ਯੁੱਗ ਆਇਆ। ਆਪਾਂ ਜੁਗੋ ਜੁਗ ਅਟਲ ਤੇ ਆਉਣਾ ਹੈ। 1606 ਤੋਂ ਲੈ ਕੇ 1644 ਤੱਕ ਛੇਵੇਂ ਪਾਤਸ਼ਾਹ ਜੀ ਆਏ। ਗੁਰੂ ਸਵਾਰਿਓ, ਇਹ ਯੁੱਗ ਆਇਆ। 1544 ਤੋਂ ਲੈ ਕੇ 1561 ਤੱਕ ਸੱਤਵੇਂ ਪਾਤਸ਼ਾਹ ਜੀ ਆਏ, ਇਹ ਯੁੱਗ ਆਇਆ। ਦੁਨੀਆ ਨੂੰ ਭਲੇ ਰਸਤੇ ਤੇ ਪਾਇਆ। 1661 ਤੋਂ ਲੈ ਕੇ 1664 ਤੱਕ 3 ਸਾਲ ਅੱਠਵੇਂ ਪਾਤਸ਼ਾਹ ਗੁਰੂ ਹਰਕ੍ਰਿਸ਼ਨ ਜੀ ਮਹਾਰਾਜ ਜੀ ਆਏ। 1661 ਤੋਂ ਲੈ ਕਰਕੇ ਗੁਰੂ ਸਵਾਰਿਓ 1675 ਤੱਕ ਗੁਰੂ ਤੇਗ ਬਹਾਦਰ ਮਹਾਰਾਜ ਜੀ, ਹਿੰਦ ਦੀ ਚਾਦਰ, ਜਿਨ੍ਹਾਂ ਨੇ ਜਿਉਂ ਦੀ ਰਾਖੀ ਕੀਤੀ। ਖਿਆਲ ਕਰਿਓ, ਜਨੇਊ ਗੁਰੂ ਨਾਨਕ ਪਾਤਸ਼ਾਹ ਜੀ ਨੇ ਨਹੀਂ ਪਹਿਨਿਆ ਸੀ। ਉਸ ਵਕਤ ਗੁਰੂ ਨਾਨਕ ਪਾਤਸ਼ਾਹ ਜੀ ਦੀ ਉਮਰ 9 ਸਾਲ ਸੀ। 9 ਸਾਲ ਦੀ ਉਮਰ ਦੇ ਵਿੱਚ ਕਹਿਣ ਲੱਗੇ, ਨਾਨਕ ਤੂੰ ਹੁਣ ਜਵਾਨ ਹੋ ਗਿਆ ਹੈ, ਤੇਰੇ ਜਨੇਊ ਪਹਿਨਣਾ ਹੈ। ਆਪਣੇ ਧਰਮ ਦੇ ਵਿੱਚ ਲਿਖਿਆ ਹੈ ਕਿ ਸਭ ਨੇ ਜਨੇਊ ਪਹਿਨਣਾ ਹੈ। ਗੁਰੂ ਨਾਨਕ ਪਾਤਸ਼ਾਹ ਜੀ ਨੇ ਪਾਂਧੇ ਨੂੰ ਕਹਿ ਦਿੱਤਾ ਸੀ ਕਿ ਪਾਂਧੇ, ਇਹ ਜਨੇਊ ਮੇਰੀ ਜਿੰਦ ਦੇ ਨਾਲ ਨਿਭੇਗਾ? ਉਹ ਕਹਿੰਦਾ ਜੀ ਜਿੰਦ ਦੇ ਨਾਲ ਤਾਂ ਨਹੀਂ ਨਿਭਣਾ ਇਹ, ਇਹ ਜਿਤਨਾ ਚਿਰ ਤੱਕ ਤੁਹਾਡਾ ਸਰੀਰ ਹੈ ਓਨਾ ਚਿਰ ਤੱਕ ਇਹ ਨਿਭੇਗਾ, ਬਾਅਦ ਵਿੱਚ ਸੜ ਮਲ ਜਾਵੇਗਾ। ਗੁਰੂ ਨਾਨਕ ਪਾਤਸ਼ਾਹ ਜੀ ਨੇ ਕਿਹਾ ਸੀ ਨਹੀਂ, ਮੈਨੂੰ ਐਸਾ ਜਨੇਊ ਨਹੀਂ ਚਾਹੀਦਾ। ਤੇ ਫਿਰ ਆਸਾ ਦੀ ਵਾਰ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਨੇ ਕੀ ਕਿਹਾ? ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸਤ ਵੱਟ, ਇਹ ਜਨੇਊ ਜੀ ਕਾ ਹਈ ਤਾਂ ਪਾਂਡੇ ਘੱਤ। ਨਾ ਇਹ ਟੁੱਟੇ ਨਾ ਮਲ ਲੱਗੇ, ਨਾ ਇਹੋ ਜੜੇ ਨ ਜਾਏ, ਧੰਨ ਸੋ ਮਾਣਸ ਨਾਨਕਾ ਜੋ ਗਲ ਚੱਲੇ ਪਾਏ। ਕਹਿੰਦੇ ਮਾਣਸੋਂ ਧੰਨ ਨੇ ਜੋ ਐਸੇ ਜਨੇਊ ਨੂੰ ਪਾਉਂਦੇ ਨੇ। 9 ਸਾਲ ਦੀ ਉਮਰ ਦੇ ਵਿੱਚ ਦੇਖੋ, 9 ਸਾਲ ਦੀ ਉਮਰ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਨੇ ਜਨੇਊ ਨਹੀਂ ਪਹਿਨਿਆ।
9 ਸਾਲ ਦੀ ਉਮਰ ਦੇ ਵਿੱਚ ਉਹੀ ਜੋਤ ਜਨੇਊ ਦੀ ਰਾਖੀ ਦੀ ਖਾਤਰ ਗੁਰੂ ਗੋਬਿੰਦ ਰਾਏ ਜੀ, ਗੋਬਿੰਦ ਰਾਏ ਜੀ 9 ਸਾਲ ਦੀ ਉਮਰ ਹੈ। 9 ਸਾਲ ਦੀ ਉਮਰ ਦੇ ਵਿੱਚ ਗੋਬਿੰਦ ਰਾਏ ਜੀ ਆਪਣੇ ਪਿਤਾ ਨੂੰ ਕਹਿੰਦੇ ਨੇ, ਪਾਤਸ਼ਾਹ ਜਨੇਊ ਦੀ ਰਾਖੀ ਕਰੋ। ਬੋਲੋ ਸਤਨਾਮ। ਕਸ਼ਮੀਰੀ ਪੰਡਤ ਫਰਿਆਦੀ ਹੋਏ, ਪਾਤਸ਼ਾਹ ਸਾਡਾ ਧਰਮ ਜਾ ਰਿਹਾ ਹੈ, ਔਰੰਗਜ਼ੇਬ ਸਾਡੇ ਜਨੇਊ ਲਾਹ ਰਿਹਾ ਹੈ ਤੇ ਇਸ ਕਰਕੇ ਸਾਡੀ ਰਾਖੀ ਕਰੋ। ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਕਿਹਾ ਸੀ ਕਿ ਜਾ ਕੇ ਔਰੰਗਜ਼ੇਬ ਨੂੰ ਕਹਿ ਦਿਓ ਜੀ ਸਾਡੇ ਸਿੱਖਾਂ ਦੇ ਨੌਵੇਂ ਗੁਰੂ ਮੁਸਲਮਾਨ ਬਣ ਜਾਂਦੇ ਨੇ, ਅਸੀਂ ਸਾਰੇ ਹੀ ਬਣ ਜਾਵਾਂਗੇ। ਪਰ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਜਨੇਊ ਦੀ ਰਾਖੀ ਕੀਤੀ, ਦੂਸਰੇ ਧਰਮ ਦੀ ਰਾਖੀ ਕੀਤੀ ਤੇ ਗੁਰੂ ਸਵਾਰਿਓ ਉਹ ਦੁਨੀਆ ਨੂੰ ਵੀ ਨਾਲ ਜੋੜਿਆ। ਸੋ ਐਸੇ ਨੇ ਗੁਰੂ, ਇਹ ਗੁਰੂ ਪਦਵੀ ਤੇ ਅਟਲ ਪਦਵੀ। ਅੱਗੇ ਆਪਾਂ ਜੁਗੋ ਜੁਗ ਬਚਨ ਕੀਤੇ ਸੀ ਗੁਰੂ ਤੇਗ ਬਹਾਦਰ ਮਹਾਰਾਜ ਜੀ 1675 ਤੱਕ, ਤੇ ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਆਉਂਦੇ ਨੇ 1675 ਤੋਂ ਲੈ ਕੇ 1708 ਤੱਕ ਨੰਦੇੜ ਦੀ ਧਰਤੀ ਦੇ ਉੱਤੇ ਜੋਤੀ ਜੋਤ ਸਮਾਉਂਦੇ ਨੇ ਦਸਵੇਂ ਪਾਤਸ਼ਾਹ। ਫਿਰ ਉਸ ਵਕਤ ਜੁਗੋ ਜੁਗੋ ਅਟਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਗੁਰਗੱਦੀ ਬਖਸ਼ਿਸ਼ ਕਰਦੇ ਨੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਆਗਿਆ ਭਈ ਅਕਾਲ ਕੀ ਤਬੈ ਚਲਾਇਓ ਕੰਤ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ, ਜੋ ਪ੍ਰਭ ਕੋ ਮਿਲਬੋ ਚਾਹੈ ਖੋਜ ਸ਼ਬਦ ਮੈਂ ਲੇਹ। ਰਾਜ ਕਰੇਗਾ ਖਾਲਸਾ ਆਕੀ ਰਹੇ ਨ ਕੋਏ, ਖੁਆਰ ਹੋਏ ਸਭ ਮਿਲੇਂਗੇ ਬਚੇ ਸ਼ਰਨ ਜੋ ਹੋਏ। ਗੁਰੂ ਸਵਾਰਿਓ, ਆਪਣੇ ਕੋਲੇ ਹੁਣ ਸਮਾਂ ਘੱਟ ਹੈ ਤੇ ਭੈਣ ਦਾ ਤੇ ਵੀਰ ਦਾ ਬਹੁਤ ਪਿਆਰ ਹੁੰਦਾ ਹੈ। ਭੈਣਾਂ, ਕਿਉਂਕਿ ਗੁਰੂ ਨਾਨਕ ਦੇਵ ਜੀ ਮਹਾਰਾਜ ਗੁਰੂ ਨਾਨਕ ਪਾਤਸ਼ਾਹ ਜੀ ਤੋਂ 12 ਸਾਲ ਵੱਡੇ ਸਨ। 12 ਸਾਲ ਵੱਡੇ ਸਨ। ਗੁਰੂ ਨਾਨਕ ਪਾਤਸ਼ਾਹ ਜੀ ਅਵਤਾਰ ਧਾਰਿਆ ਤੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਬਹੁਤ ਪਿਆਰ ਕਰਦੇ ਸਨ। ਸੰਗਤਾਂ ਨੂੰ ਪਤਾ ਹੈ, ਜਿਸ ਵਕਤ ਗੁਰੂ ਸਵਾਰਿਓ ਗੁਰੂ ਨਾਨਕ ਪਾਤਸ਼ਾਹ ਜੀ ਦੇ ਪਿਤਾ ਜੀ ਮਹਿਤਾ ਕਲਿਆਣ ਦਾਸ ਇਹਨਾਂ ਨੂੰ ਸੱਚਾ ਸੌਦਾ ਕਰਨ ਵਾਸਤੇ ਭੇਜਦੇ ਨੇ, ਨਾਲ ਬਾਲਾ ਜੀ ਨੂੰ ਭੇਜਦੇ ਨੇ। ਤੇ ਬਾਲਾ ਤੇ ਗੁਰੂ ਨਾਨਕ ਪਾਤਸ਼ਾਹ ਜੀ ਸੱਚਾ ਸੌਦਾ ਕਰਕੇ ਕੀ ਕਰਦੇ ਨੇ ਕਿ ਭੁੱਖੇ ਸਾਧੂਆਂ ਨੂੰ ਭੋਜਨ ਖਵਾਉਂਦੇ ਨੇ। ਖਰਾ ਸੌਦਾ ਕਰਨ ਵਾਸਤੇ ਕਿਹਾ ਸੀ, ਕਹਿੰਦੇ ਬਾਲਿਆ ਐਦੂੰ ਖਰਾ ਸੌਦਾ ਹੋਰ ਕਿਹੜਾ ਹੋਵੇਗਾ, ਇਹਨਾਂ ਭੁੱਖੇ ਸਾਧੂਆਂ ਨੂੰ ਆਪਾਂ ਭੋਜਨ ਛਕਾਉਂਦੇ ਹਾਂ। ਉਹਨਾਂ ਨੂੰ ਸਿੱਧਾ ਭੁੱਖੇ ਸਾਧੂਆਂ ਨੂੰ ਸਿੱਧਾ ਨਹੀਂ ਭੋਜਨ ਛਕਾਇਆ ਗੁਰੂ ਨਾਨਕ ਪਾਤਸ਼ਾਹ ਜੀ ਨੇ। ਉਹਨਾਂ ਨੂੰ ਪਹਿਲਾਂ ਗੁਰੂ ਸਵਾਰਿਓ ਇਕੱਠੇ ਕੀਤਾ।
ਇਕੱਠੇ ਕੀਤਾ। ਇਕੱਠੇ ਕਰਕੇ ਕਹਿੰਦੇ, ਭਾਈ ਤੁਸੀਂ ਇਹ ਸਾਰਾ ਕੁਝ ਕਾਹਦੇ ਵਾਸਤੇ ਸਾਧੂ ਬਣੇ ਹੋ? ਕੋਈ ਪੁੱਠਾ ਲਟਕਦਾ ਹੈ, ਕੋਈ ਖੂਹ ਵਿੱਚ ਲਟਕਦਾ ਹੈ, ਕੋਈ ਨੰਗਾ ਹੈ, ਅਲੱਗ-ਅਲੱਗ ਤਰ੍ਹਾਂ ਦੇ ਵਿੱਚ ਤੁਸੀਂ ਬੈਠੇ ਹੋ, ਧੂਣੀਆਂ ਤਾਪ ਰਹੇ ਹੋ ਕੋਈ, ਇਹ ਕੀ ਗੱਲ ਆ? ਕਹਿੰਦੇ ਅਸੀਂ ਪ੍ਰਮਾਤਮਾ ਨੂੰ ਮਿਲਣਾ ਹੈ। ਗੁਰੂ ਨਾਨਕ ਪਾਤਸ਼ਾਹ ਜੀ ਨੇ ਦੇਖਿਆ ਕਿ ਹੁਣ ਭੁੱਖੇ ਸਾਧੂ ਨੇ, ਪਹਿਲਾਂ ਇਹਨਾਂ ਨੂੰ ਤ੍ਰਿਪਤ ਕੀਤਾ ਜਾਵੇ, ਪਹਿਲਾਂ ਇਹਨਾਂ ਨੂੰ ਇਹਨਾਂ ਦੀ ਸਰੀਰ ਦੀ ਭੁੱਖ ਦੂਰ ਕੀਤੀ ਜਾਵੇ ਤੇ ਫਿਰ ਇਹਨਾਂ ਨੂੰ ਸਮਝਾਵਾਂਗੇ। ਗੁਰੂ ਨਾਨਕ ਪਾਤਸ਼ਾਹ ਜੀ ਨੇ ਬਾਲੇ ਨੂੰ ਕਿਹਾ, ਬਾਲਿਆ, ਪ੍ਰਸਾਦਾ ਪਾਣੀ ਰਸਦ ਆਪਾਂ ਸਾਰੀ ਤਿਆਰ ਕਰਕੇ ਨਾ ਇਹਨਾਂ ਨੂੰ ਪਹਿਲਾਂ ਭੋਜਨ ਛਕਾਈਏ, ਫਿਰ ਇਹਨਾਂ ਪੁੱਠੇ ਸਾਧੂਆਂ ਨੂੰ ਸਿੱਧੇ ਰਸਤੇ ਪਾਈਏ। ਗੁਰੂ ਸਵਾਰਿਓ, ਪਹਿਲਾਂ ਭੋਜਨ ਪਾਣੀ ਛਕਾਇਆ। ਗੁਰੂ ਨਾਨਕ ਪਾਤਸ਼ਾਹ ਜੀ ਨੇ ਭੋਜਨ ਪਾਣੀ ਛਕਾਉਣ ਤੋਂ ਬਾਅਦ ਇਕੱਠੇ ਕਰਕੇ ਕਹਿੰਦੇ, ਤੁਸੀਂ ਹੁਣ ਭੋਜਨ ਪਾਣੀ ਛਕ ਲਿਆ ਹੈ, ਤੇ ਕਿਹਾ ਕਿ ਇਹ ਤੁਸੀਂ ਜੋ ਘਰ-ਬਾਰ ਛੱਡੇ ਨੇ, ਪਰਮਾਤਮਾ ਨੇ ਤੁਹਾਡੀਆਂ ਡਿਊਟੀਆਂ ਲਾਈਆਂ ਸੀ, ਡਿਊਟੀਆਂ ਤੋਂ ਮੁਨਕਰ ਨਹੀਂ ਹੋਣਾ। ਇਸ ਕਰਕੇ ਤੁਸੀਂ ਨਾਮ ਸਿਮਰਨ ਵੀ ਕਰਨਾ ਹੈ ਤੇ ਘਰੇ ਕਿਰਤ ਕਮਾਈ ਵੀ ਕਰਨੀ ਹੈ, ਫੇਰ ਹੀ ਤੁਹਾਨੂੰ ਪਰਮਾਤਮਾ ਮਿਲ ਸਕਦਾ ਹੈ। ਪੁੱਠੇ ਲਟਕਣ ਦੇ ਨਾਲ, ਨੰਗੇ ਫਿਰਨ ਦੇ ਨਾਲ, ਧੂਈਆਂ ਤਾਪਣ ਦੇ ਨਾਲ ਪਰਮਾਤਮਾ ਨੇ ਨਹੀਂ ਮਿਲਣਾ, ਕਿਉਂਕਿ ਪਰਮਾਤਮਾ ਗੁਰੂ ਨਾਨਕ ਪਾਤਸ਼ਾਹ ਜੀ ਆਪ ਅਕਾਲ ਪੁਰਖ ਦਾ ਰੂਪ ਸੀ ਤੇ ਉਹਨਾਂ ਦੇ ਵਚਨਾਂ ਦੇ ਵਿੱਚ ਗੁਰੂ ਸਵਾਰਿਓ ਤਾਕਤ ਸੀ, ਤਾਂ ਸਿੱਧੇ ਉਹ ਸਾਰੇ ਦੇ ਸਾਰੇ ਸਿੱਧੇ ਰਸਤੇ ਪੈ ਗਏ, ਆਪੋ ਆਪਣੇ ਘਰਾਂ ਨੂੰ ਗਏ। ਤੇ ਜਿਸ ਵਕਤ ਵਾਪਸ ਆਉਂਦੇ ਨੇ ਤਾਂ ਗੁਰੂ ਸਵਾਰਿਓ ਹੁਣ ਬਾਲਾ ਕਹਿੰਦਾ, ਤੁਹਾਡੇ ਪਿਤਾ ਜੀ ਗੁੱਸੇ ਹੋਣਗੇ। ਤੇ ਗੁਰੂ ਨਾਨਕ ਪਾਤਸ਼ਾਹ ਜੀ ਖੂਹ ਦੇ ਉੱਤੇ ਹੀ ਬੈਠ ਗਏ। ਤੇ ਇੱਧਰ ਹੌਲੀ ਹੌਲੀ ਪਤਾ ਲੱਗ ਗਿਆ ਕਲਿਆਣ ਦਾਸ ਨੂੰ ਕਿ ਗੁਰੂ ਨਾਨਕ ਪਾਤਸ਼ਾਹ ਜੀ ਨੇ ਜੋ 20 ਰੁਪਏ ਪੁੱਠੇ ਭੁੱਖੇ ਸਾਧੂਆਂ ਨੂੰ ਖਵਾ ਦਿੱਤੇ ਨੇ। ਤਾਂ ਗੁੱਸੇ ਦੇ ਵਿੱਚ ਹੋਇਆ, ਬਾਲੇ ਨੂੰ ਪੁੱਛਦਾ, ਕਿੱਥੇ ਬੈਠਾ ਹੈ ਨਾਨਕ? ਤੇ ਹੁਣ ਉਹਨੂੰ ਕੁੱਟਣ ਵਾਸਤੇ, ਬਾਬੇ ਨਾਨਕ ਨੂੰ ਕੁੱਟਣ ਵਾਸਤੇ ਜਾ ਰਿਹਾ, ਪਿੱਛੇ ਭੈਣ ਭੱਜੀ ਜਾ ਰਹੀ ਹੈ। ਗੁਰੂ ਸਵਾਰਿਓ, ਐ ਬਾਬਲ, ਮੇਰੇ ਵੀਰ ਨੂੰ ਨਾ ਮਾਰਿਓ, ਮੇਰੇ ਵੀਰ ਨੂੰ ਨਾ ਮਾਰਿਓ। ਤੇ ਪਰ ਉਹ ਗੁੱਸੇ ਦੇ ਵਿੱਚ ਜਾ ਜਾ ਕਰਕੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਥੱਪੜੇ ਮਾਰਦੇ ਨੇ ਕਲਿਆਣ ਦਾਸ ਜੀ। ਵੀਰ ਦੇ ਨਾ ਮਾਰਿਓ ਬਾਬਲਾ, ਇਹ ਦੁਨੀਆ ਨੂੰ ਤਾਰਨ ਆਇਆ। ਬਾਬਲ, ਵੀਰ ਦੇ ਨਾ ਮਾਰਿਓ ਬਾਬਲਾ, ਇਹ ਦੁਨੀਆ ਨੂੰ ਤਾਰਨ ਆਇਆ। ਵੀਰ ਦੇ ਨਾ ਮਾਰਿਓ ਬਾਬਲਾ, ਇਹ
ਦੁਨੀਆ ਨੂੰ ਤਾਰਨ ਆਇਆ। ਵੀਰ ਦੇ ਨਾ ਮਾਰਿਓ ਬਾਬਲਾ, ਇਹ ਦੁਨੀਆ ਨੂੰ ਤਾਰਨ ਆਇਆ। ਵੀਰ ਦੇ ਨਾ ਮਾਰਿਓ ਬਾਬਲਾ, ਇਹ ਦੁਨੀਆ ਨੂੰ ਤਾਰਨ ਆਇਆ। ਵੀਰ ਦੇ ਨਾ ਮਾਰਿਓ ਬਾਬਲਾ, ਇਹ ਦੁਨੀਆ ਨੂੰ ਤਾਰਨ ਆਇਆ। ਦੁਨੀਆ ਨੂੰ ਤਾਰਨ ਆਇਆ।
ਬਾਬਲ, ਮੇਰਾ ਬੜਾ ਬੜਾ ਪਿਆਰਾ ਵੀਰ ਹੈ, ਇਹਦੇ ਮਾਰਿਓ ਨਾ। ਪਰ ਗੁਰੂ ਸਵਾਰਿਓ, ਮਹਿਤਾ ਕਲਿਆਣ ਦਾਸ ਨੇ, ਪਿਤਾ ਨੇ ਫਿਰ ਵੀ ਉਹਦੇ ਥੱਪੜ ਇੱਕ ਗੱਲ੍ਹ ਤੇ ਮਾਰਿਆ। ਜਦੋਂ ਦੂਜੀ ਗੱਲ੍ਹ ਤੇ ਮਾਰਨ ਲੱਗਿਆ ਪਿਤਾ, ਤੇ ਭੈਣ ਨੇ ਨਾ ਹੱਥ ਫੜ ਲਿਆ। ਬਾਬਲ, ਨਾਲੇ ਰੋਣ ਲੱਗ ਪਈ, ਬਾਬਲ, ਮੇਰੇ ਵੀਰ ਦੇ ਨਾ ਮਾਰ। ਗੁਰੂ ਸਵਾਰਿਓ, ਦੋ ਚਪੇੜਾਂ ਪਈਆਂ ਕੋਮਲ ਮੁਖੜੇ ਦੇ ਉੱਤੇ ਤੇ ਫਿਰ ਘਰੇ ਆ ਗਿਆ। ਘਰੇ ਆ ਕਰਕੇ ਮਾਤਾ ਤ੍ਰਿਪਤਾ ਨਾਲ ਗੁੱਸੇ ਹੁੰਦਾ ਹੈ ਤੇ ਭੈਣ ਬੁੱਕਲ ਦੇ ਵਿੱਚ ਲੈ ਕੇ ਵੀਰ ਨੂੰ ਕਹਿੰਦੀ ਹੈ ਨਾ, ਉਸੇ ਜਿੱਥੇ ਥੱਪੜ ਪਏ ਸੀ, ਪੋਲੇ ਪੋਲੇ ਹੱਥਾਂ ਨਾਲ ਕਹਿੰਦੇ, ਵੀਰ, ਕੋਈ ਗੱਲ ਨਹੀਂ, ਪਿਤਾ ਹੈ, ਪਿਤਾ ਹੈ, ਗੁੱਸਾ ਨਹੀਂ ਕਰਨਾ, ਕੋਈ ਗੱਲ ਨਹੀਂ ਜੇ ਪਿਤਾ ਨੇ ਮਾਰਿਆ ਹੈ। ਗੁਰੂ ਸਵਾਰਿਓ, ਆਪਾ ਜ਼ਾਹਰ ਕੀਤਾ ਤੇ ਜੋ ਸੀ ਰਾਏ ਬੁਲਾਰ ਨੂੰ ਜਦੋਂ ਪਤਾ ਲੱਗਿਆ, ਰਾਏ ਬੁਲਾਰ ਨੇ, ਪਟਵਾਰੀ ਸੀ ਨਾ ਉੱਥੇ ਲੱਗਿਆ ਹੋਇਆ ਰਾਏ ਬੁਲਾਰ ਦੇ ਮੂਹਰੇ, ਤਾਂ ਉਹਨੇ ਕਿਹਾ ਕਿ ਮੇਰੇ ਪੀਰ ਦੇ ਥੱਪੜੇ ਕਾਹਤੋਂ ਮਾਰੇ? ਕਿਉਂਕਿ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਪੀਰ ਸਮਝਦਾ ਸੀ ਰਾਏ ਬੁਲਾਰ। ਕਹਿੰਦੇ, ਮੇਰੇ ਪੀਰ ਦੇ ਕਾਹਤੋਂ ਥੱਪੜੇ ਮਾਰੇ? ਕਹਿੰਦੇ, ਉਹ ਕਹਿੰਦਾ ਜੀ, ਇਹਨੇ ਭੁੱਖੇ ਸਾਧੂ ਨੂੰ ਭੋਜਨ ਛਕਾ ਦਿੱਤਾ। ਆਪਣੇ ਅਹਿਲਕਾਰ ਨੂੰ ਕਹਿੰਦਾ, 20 ਰੁਪਏ ਇਹਦੇ ਖਰਾਬ ਕੀਤੇ ਸੀ ਨਾ, ਆਹ ਚੱਕ 20 ਰੁਪਏ, ਅੱਗੇ ਤੋਂ ਜੇ ਮੇਰੇ ਪੀਰ ਦੇ ਮਾਰਿਆ ਨਾ, ਮੈਥੋਂ ਬੁਰਾ ਨਹੀਂ ਹੋਵੇਗਾ। ਰਾਏ ਬੁਲਾਰ ਨੇ ਕਿਹਾ। ਗੁਰੂ ਸਵਾਰਿਓ।